ਸਤਿ ਸ੍ਰੀ ਅਕਾਲ ਦੋਸਤੋ, ਇੱਕ ਵੱਡੀ update ਜਿਹੜੀ ਕਿ ਸਿੱਖਿਆ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ, ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਇਸ ਪਬਲਿਕ ਨੋਟਿਸ ਦੇ ਵਿੱਚ ਸਿੱਖਿਆ ਵਿਭਾਗ ਪੰਜਾਬ ਵੱਲੋਂ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਦੀ ਭਰਤੀ ਦੇ ਇਸ਼ਤਿਹਾਰ ਲਈ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ, ਠੀਕ ਹੈ ਜੀ, ਜਿਹੜਾ ਕਿ ਉਸ ਇਸ਼ਤਿਹਾਰ ਨੂੰ ਹੁਣ ਇਹਨਾਂ ਨੇ ਵਾਪਸ ਲੈ ਲਿਆ ਹੈ, ਜਿਹੜਾ ਕਿ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਸੀ। ਉਸ ਇਸ਼ਤਿਹਾਰ ਨੂੰ ਦਸ ਅੱਠ ਦੋ ਹਜ਼ਾਰ ਪੱਚੀ, ਭਾਵ ਕੱਲ੍ਹ ਦੀ ਤਰੀਕ ਦੇ ਵਿੱਚ ਇਹਨਾਂ ਦੇ ਵੱਲੋਂ ਵਾਪਸ ਲੈ ਲਿਆ ਗਿਆ ਹੈ। ਠੀਕ ਹੈ, ਪੀਟੀਆਈ ਦੀ ਭਰਤੀ ਬਹੁਤ ਲੰਬੇ ਚਿਰ ਬਾਅਦ ਆਈ ਸੀ, ਦੋ ਹਜ਼ਾਰ ਦੀ ਗਿਣਤੀ ਸੀ। ਵਿਭਾਗ ਨੇ ਹੁਣ ਇਸ ਨੂੰ ਵਾਪਸ ਲੈ ਲਿਆ ਹੈ ਔਰ ਇਹ ਵੀ ਕਿਹਾ ਕਿ ਜਿਹੜੀ ਵੀ update ਹੋਏਗੀ, ਨਵੀਂ ਜਾਣਕਾਰੀ ਹੋਏਗੀ, ਉਹ ਵਿਭਾਗ ਦੀ ਵੈਬਸਾਈਟ ਦੇ ਉੱਪਰ ਅਪਲੋਡ ਕਰ ਦਿੱਤੀ ਜਾਏਗੀ, ਜਿਹੜੀ ਵੀ ਅਗਲੀ ਇਹਨਾਂ ਦੀ ਕਾਰਵਾਈ ਹੋਏਗੀ। ਇੱਕ ਤਾਂ ਸਿੱਖਿਆ ਵਿਭਾਗ ਪਹਿਲਾਂ ਹੀ ਕੋਈ ਪੋਸਟਾਂ ਨਹੀਂ ਕੱਢ ਰਿਹਾ, ਜੇ ਇਹਨਾਂ ਨੇ ਪੀਟੀਆਈ ਦੀ ਕੋਈ ਭਰਤੀ ਕੱਢੀ, ਕੋਈ ਭਰਤੀ ਦਿੱਤੀ, ਤਾਂ ਉਸ ਨੂੰ ਵੀ ਇਹਨਾਂ ਨੇ ਰੱਦ ਕਰਤਾ। ਇਸ ਤੋਂ ਪਹਿਲਾਂ ਗਿਆਰਾਂ ਅਠਵੰਜਾ ਪ੍ਰੋਫੈਸਰਾਂ ਦਾ ਤੁਸੀਂ ਹਾਲ ਦੇਖ ਹੀ ਚੁੱਕਿਆ, ਉਹਨਾਂ ਨੂੰ ਵਿਚਾਰਿਆਂ ਨੂੰ ਲੱਗੇ ਹੋਇਆਂ ਨੂੰ ਨੌਕਰੀ ਤੋਂ ਉਤਾਰ ਦਿੱਤਾ ਗਿਆ। ਇਹ ਵੀ ਗਲਤ ਇੱਕ ਗੱਲ ਹੈ, ਠੀਕ ਹੈ। ਉਸ ਤੋਂ ਬਾਅਦ ਮਾਸਟਰ ਕੇਡਰ ਦੀਆਂ ਪੋਸਟਾਂ ਖਾਲੀ ਪਈਆਂ ਨੇ ਸਕੂਲਾਂ ਦੇ ਵਿੱਚ, ਉਹਨਾਂ ਦੇ ਸੰਬੰਧ ਦੇ ਵਿੱਚ ਕੋਈ update ਨਹੀਂ ਹੈਗੀ। ਟੀਚਰ ਧਰਨੇ ਲਾ ਰਹੇ ਨੇ, ਬੇਰੁਜ਼ਗਾਰ ਅਧਿਆਪਕ ਕੋਈ ਨਵੀਂ ਭਰਤੀ ਨਹੀਂ ਕਰ ਰਹੇ, ਸਮਕਾ ਜਿਹੜੀਆਂ ਲਾਗੂ ਕੀਤੀਆਂ ਨੇ, ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਹਟਾ ਰਹੇ ਨੇ। ਪੰਜਾਬ ਸਰਕਾਰ ਦਾ ਬਹੁਤ ਮਾੜਾ ਫੈਸਲਾ ਹੈ ਇਹ, ਔਰ ਮੈਂ ਇਸ ਦੀ ਨਿਖੇਧੀ ਕਰਦਾ ਕਿ ਪੰਜਾਬ ਸਰਕਾਰ ਬਹੁਤ ਗਲਤ ਕਰ ਰਹੀ ਹੈ। ਪਿੱਛੇ ਜਿਹੇ ਇੱਕ ਬਿਜਲੀ ਬੋਰਡ ਦੇ ਵਿੱਚ ਵੀ ਭਰਤੀ ਹੋਈ ਸੀ, ਉਹ ਵੀ ਮੈਂ ਇੰਟਰਵਿਊ ਦੇਖੇ YouTube ਦੇ ਉੱਪਰ ਕਈ, ਕਿ ਇਸ ਦੇ ਵਿੱਚ ਪੰਜਾਬੀਆਂ ਨਾਲੋਂ ਵੱਧ ਜਿਹੜੇ ਲੱਗੇ ਨੇ ਉਹ ਅਦਰ ਸਟੇਟ ਦੇ ਕੈਂਡੀਡੇਟ ਲੱਗੇ ਨੇ, ਜਦ ਕਿ ਪੰਜਾਬੀਆਂ ਦੀਆਂ ਇਹਦੇ ਵਿੱਚ ਗਿਣਤੀਆਂ ਬਹੁਤ ਘੱਟ ਨੇ। ਅਦਰ ਸਟੇਟ ਦੇ ਵਿੱਚ ਪੰਜਾਬੀ ਕੈਂਡੀਡੇਟ ਨੂੰ ਰੱਖਿਆ ਨਹੀਂ ਜਾ ਰਿਹਾ। ਪਿੱਛੇ ਜਿਹੇ ਬਿਹਾਰ ਦੇ ਵੱਲੋਂ ਵੀ ਹੁਣ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਬਿਹਾਰ ਦੇ ਵਿੱਚ ਜੇ ਕਿਸੇ ਨੇ ਟੀਚਰ ਲੱਗਣਾ ਹੈ ਤਾਂ ਉਹ ਬਿਹਾਰ ਦਾ ਨਾਗਰਿਕ ਹੀ ਹੋਏਗਾ, ਬਿਹਾਰ ਦਾ ਬਸ਼ਿੰਦਾ ਹੀ ਹੋਏਗਾ, ਬਿਹਾਰ ਦਾ ਉਹਦੇ ਕੋਲੇ ਡੋਮੀਸਾਈਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਬਿਹਾਰ ਦੇ ਵਿੱਚ ਟੀਚਰ ਨਹੀਂ ਲੱਗੇਗਾ। ਜਦ ਕਿ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ, ਜਿਹੜੇ ਲੱਗ ਚੁੱਕੇ ਨੇ ਉਹਨਾਂ ਨੂੰ ਵੀ ਉਤਾਰ ਰਹੇ ਨੇ। ਨੋਟੀਫਿਕੇਸ਼ਨ ਤੱਕ ਜਾਰੀ ਕੀਤਾ ਹੋਇਆ ਰੱਦ ਕਰਤਾ। ਇਸ ਤੋਂ ਪਹਿਲਾਂ ਇੱਕ ਐਨ ਟੀ ਟੀ ਦਾ ਨੋਟੀਫਿਕੇਸ਼ਨ ਆਇਆ ਸੀ, ਉਸ ਦੇ ਵਿੱਚ ਵੀ ਇਹੀ ਕੀਤਾ ਇਹਨਾਂ ਨੇ, ਪਹਿਲਾਂ ਫਾਰਮ ਭਰਾ ਲਏ ਔਰ ਫਾਰਮ ਭਰਾਉਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਿੱਖਿਆ ਵਿਭਾਗ ਨੇ ਉਸ ਭਰਤੀ ਨੂੰ ਰੱਦ ਕਰ ਦਿੱਤਾ। ਕਈ ਬੰਦੇ ਕਹਿ ਰਹੇ ਨੇ ਕਿ ਸਾਡੇ ਪੈਸੇ ਵਾਪਸ ਆ ਗਏ, ਕਈ ਕਹਿ ਰਹੇ ਨੇ ਕਿ ਸਾਡੇ ਪੈਸੇ ਵਾਪਸ ਨਹੀਂ ਆਏ। ਖੈਰ, ਹੁਣ ਜਿਹੜੀ ਗੱਲ ਇਹ ਹੈ ਕਿ ਇਹ ਨਵੀਂ ਭਰਤੀ ਸੀ ਪੀਟੀਆਈ ਦੀ। ਪੰਜਾਬ ਦੇ ਵਿੱਚ ਪੀਟੀਆਈ ਅਧਿਆਪਕਾਂ ਦੀ ਬਹੁਤ ਥੋੜ੍ਹ ਹੈ, ਬਹੁਤ ਲੋੜ ਹੈ, ਠੀਕ ਹੈ।
ਅਤੇ ਇਹ ਭਰਤੀ ਜੇ ਸਿਰੇ ਚੜ੍ਹਦੀ ਤਾਂ ਕੁਛ ਬੇਰੁਜ਼ਗਾਰੀ ਨੂੰ ਠੱਲ੍ਹ ਪੈਂਦੀ, ਕੁਛ ਜਿਹੜੇ ਨਵੇਂ ਅਧਿਆਪਕ ਨੇ ਉਹ ਭਰਤੀ ਹੁੰਦੇ, ਕੁਛ ਸਕੂਲਾਂ ਦਾ, ਕੁਛ ਪੰਜਾਬ ਦੀਆਂ ਖੇਡਾਂ ਦਾ, ਕੁਛ ਪੰਜਾਬ ਦੀ ਜਵਾਨੀ ਦਾ ਸੁਧਾਰ ਹੁੰਦਾ, ਜਦ ਕਿ ਪੰਜਾਬ ਸਰਕਾਰ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਔਰ ਇੱਕ ਵਾਰ ਫੇਰ ਤੋਂ ਮੈਂ ਬੜੀ ਨਿਖੇਧੀ ਕਰਦਾ ਹਾਂ ਪੰਜਾਬ ਸਰਕਾਰ ਦੀ, ਠੀਕ ਹੈ। ਔਰ ਇਹ ਜਿਹੜਾ ਫੈਸਲਾ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਧੰਨਵਾਦ।